ਜਿਹੜੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ ਮਨਿੰਦਰਜੀਤ ਸਿੱਧੂ, ਉਹਦੇ ਤੇ ਇੱਕ FIR ਦਰਜ ਹੁੰਦੀ ਹੈ। FIR ਜਿਹੜੀ ਦਰਜ ਹੁੰਦੀ ਹੈ, ਉਹ ਮਾਮਲਾ ਹੈਗਾ ਹੈ ਰਾਮਪੁਰਾ ਫੂਲ ਦੇ ਵਿਧਾਇਕ ਜਿਹੜੇ ਨੇ ਬਲਕਾਰ ਸਿੱਧੂ ਅਤੇ ਇੱਕ ਹੋਰ ਨੇ ਜਿਹੜੇ ਰਾਜੂ ਜੇਠੀ, ਜਿਨ੍ਹਾਂ ਦੇ ਵਿਚਕਾਰ ਗੱਲਬਾਤ ਹੁੰਦੀ ਹੈ। ਗੱਲਬਾਤ ਦੀ ਆਡੀਓ ਹੈ ਜਿਹੜੀ ਉਹ ਵਾਇਰਲ ਹੁੰਦੀ ਹੈ ਤੇ ਉਸ ਆਡੀਓ ਨੂੰ ਲੈ ਕੇ ਮਨਿੰਦਰਜੀਤ ਸਿੱਧੂ ਦੇ ਉੱਤੇ ਇੱਕ ਮਾਮਲਾ ਦਰਜ ਹੁੰਦਾ ਹੈ। ਮਾਮਲਾ ਦਰਜ ਹੋਣ ਦੇ ਨਾਲ ਨਾਲ ਜਿਹੜੇ ਉਹ ਆਡੀਓ ਹੈ, ਉਹਦੇ ਵਿੱਚ ਕੁਝ ਜਿਹੜੇ ਅਪਸ਼ਬਦ ਜਿਹੜੇ ਔਰਤਾਂ ਦੇ ਪ੍ਰਤੀ ਬੋਲੇ ਹੋਏ ਹੈ, ਉਹ ਬਾਹਰ ਆਉਂਦੇ ਨੇ। ਉਹ ਜਨਤਕ ਹੋਣ ਤੋਂ ਬਾਅਦ ਮਾਮਲਾ ਦਰਜ ਹੁੰਦਾ ਹੈ ਕਿ ਉਹ ਵਿਧਾਇਕ ਜਿਹੜੇ ਬਲਕਾਰ ਸਿੱਧੂ ਦੀ ਜਿਹੜੀ ਇੱਜ਼ਤ ਨੂੰ ਉਹਦੇ ਵਿੱਚ ਨਿਲਾਮ ਕੀਤਾ ਗਿਆ। ਸੋ ਉਹਦੇ ਨਾਲ ਇੱਕ ਗੱਲ ਜਿਹੜੀ ਹੋਰ ਨਿਕਲ ਕੇ ਸਾਹਮਣੇ ਆਈ ਹੈ, ਜਦੋਂ ਰਾਜੂ ਜੇਠੀ ਇਸ ਮਾਮਲੇ ਦੇ ਉੱਤੇ ਆਪਣੀ ਸਫਾਈ ਪੇਸ਼ ਕਰਦਾ ਤੇ ਉਹਨਾਂ ਨੇ ਇੱਕ ਹੋਰ ਜਿਹੜੀ ਅਗਲੀ ਗੱਲ ਉਸ ਆਪਣੀ ਵੀਡੀਓ ਦੇ ਵਿੱਚ ਦੱਸੀ ਹੈ ਕਿ ਇਹ ਤਾਂ ਸਿਰਫ ਜਿਹੜਾ ਛੋਟਾ ਜਿਹਾ ਕਲਿੱਪ ਸੀਗਾ, ਜੇਕਰ ਉਹ ਪੂਰੀ ਆਡੀਓ ਬਾਹਰ ਆਉਂਦੀ ਹੈ ਤਾਂ ਉਹਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਨੂੰ ਵਿਧਾਇਕ ਬਲਕਾਰ ਸਿੱਧੂ ਦੇ ਵੱਲੋਂ ਬੜੇ ਅਪਸ਼ਬਦ ਜੋ ਸੁਣੇ ਨਹੀਂ ਜਾ ਸਕਦੇ, ਉਹ ਬੋਲੇ ਗਏ ਨੇ। ਔਰ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿੱਥੇ ਔਰਤਾਂ ਨੂੰ ਉਹਨਾਂ ਨੇ ਅਪਸ਼ਬਦ ਬੋਲੇ ਨੇ, ਉੱਥੇ ਪੱਗ ਸੰਬੰਧੀ ਵੀ ਕੋਈ ਜਿਹੜੇ ਮਾੜੇ ਸ਼ਬਦ ਉਸ ਆਡੀਓ ਦੇ ਵਿੱਚ ਬਾਹਰ ਆ ਸਕਦੇ ਨੇ। ਸੋ ਗੱਲ ਹੁਣ ਇੱਥੇ ਆਉਂਦੀ ਹੈ ਕਿ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਜਦੋਂ ਇਹ ਆਡੀਓ ਵਾਇਰਲ ਹੁੰਦੀ ਹੈ ਜਾਂ ਇਹ ਆਡੀਓ ਬਾਹਰ ਆਉਂਦੀ ਹੈ, ਤਾਂ ਉਹਨਾਂ ਨੇ ਇਹ ਆਡੀਓ ਜਿਹੜੇ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੈ ਜਿਹੜੇ ਕੁਲਤਾਰ ਸਿੰਘ ਸੰਧਵਾਂ, ਜੋ ਆਪ ਖੁਦ ਰਾਮਗੜ੍ਹੀਆ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਇਹ ਜਾ ਕੇ ਆਡੀਓ ਉਹਨਾਂ ਨੇ ਖੁਦ ਸੁਣਾਈ ਸੀ। ਪਰ ਉਹਨਾਂ ਨੇ, ਵਿਧਾਇਕ ਕੁਲਤਾਰ ਸਿੰਘ ਸੰਧਵਾਂ ਨੇ ਇਹ ਕਹਿ ਕੇ ਉਸ ਮਾਮਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਜਿਹੜੀ ਆਡੀਓ ਨੂੰ ਤੁਸੀਂ ਵਾਇਰਲ ਨਾ ਕਰਿਓ, ਨਹੀਂ ਤਾਂ ਇਹ ਮਾਮਲਾ ਜਿਹੜਾ ਬਹੁਤ ਗੰਭੀਰ ਰੂਪ ਲੈ ਸਕਦਾ ਹੈ। ਸੋ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਖੁਦ ਜਿਹੜੇ ਵਿਧਾਇਕ ਵੀ ਨੇ ਤੇ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹ ਖੁਦ ਰਾਮਗੜ੍ਹੀਆ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੇ ਇਹ ਮਾਮਲੇ ਨੂੰ ਇੰਨਾ ਹਲਕਾ ਕਿਉਂ ਲਿਆ? ਸੋ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਹੈ, ਉਹ ਇਹ ਹੈ ਕਿ ਵਿਧਾਇਕ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ, ਸਪੀਕਰ ਸਾਹਿਬ ਤੋਂ ਬੇਨਤੀ ਕਰਦੇ ਹਾਂ, ਰਾਮਗੜ੍ਹੀਆ ਭਾਈਚਾਰੇ ਨੂੰ ਜੋ ਵੀ ਅਪਸ਼ਬਦ ਨੇ, ਉਹ ਆਡੀਓ ਜਿਹੜੀ ਹੈਗੀ ਹੈ ਜਨਤਕ ਕਰਵਾਈ ਜਾਵੇ। ਉਹ ਇਸ ਗੱਲ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਕਿ ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਵਿਧਾਇਕ ਬਲਕਾਰ ਸਿੱਧੂ ਨੇ ਕੀ ਸ਼ਬਦ ਬੋਲੇ ਨੇ, ਉਹ ਜਨਤਕ ਕਰਵਾਈ ਜਾਵੇ। ਔਰ ਜੇਕਰ ਉਹਨਾਂ ਨੇ ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਕੋਈ ਅਪਸ਼ਬਦ ਬੋਲੇ ਨੇ, ਤਾਂ ਉਹਨਾਂ ਸੰਬੰਧੀ ਵਿਧਾਇਕ ਬਲਕਾਰ ਸਿੱਧੂ ਉੱਤੇ ਬਣਦੀ ਕਾਰਵਾਈ ਕਰਵਾਈ ਜਾਵੇ, ਕਿਉਂਕਿ ਕਿਸੇ ਭਾਈਚਾਰੇ ਨੂੰ ਨਿਸ਼ਾਨੇ ਤੇ ਲਾਣਾ ਇਹ ਵਿਧਾਇਕ ਨੂੰ ਸ਼ੋਭਾ ਨਹੀਂ ਦਿੰਦਾ। ਜੇਕਰ ਉਸ ਵਿਧਾਇਕ ਨੇ ਰਾਮਗੜ੍ਹੀਆ ਭਾਈਚਾਰੇ ਨੂੰ ਕਿਸੇ ਤਰ੍ਹਾਂ ਦੇ ਅਪਸ਼ਬਦ ਬੋਲੇ ਨੇ, ਨਿਸ਼ਾਨੇ ਤੇ ਲਿਆ ਹੈ ਜਾਂ ਉਹਨਾਂ ਨੇ ਅਪਸ਼ਬਦ ਕਹੇ ਨੇ, ਤਾਂ ਸਪੀਕਰ ਸੰਧਵਾਂ ਸਾਹਿਬ, ਤੁਹਾਡੀ ਡਿਊਟੀ ਬਣਦੀ ਹੈ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਵੀ ਰਾਮਗੜ੍ਹੀਆ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਹੋ ਤੇ ਤੁਸੀਂ ਇਸ ਮਾਮਲੇ ਨੂੰ ਜਨਤਕ ਜ਼ਰੂਰ ਕਰਾਓ। ਜੇਕਰ ਵਿਧਾਇਕ ਸਾਹਿਬ ਨੇ ਇਸ ਤਰ੍ਹਾਂ ਦਾ ਕੋਈ ਸ਼ਬਦ ਨਹੀਂ ਬੋਲਿਆ ਤਾਂ ਵੀ ਉਸ ਆਡੀਓ ਨੂੰ ਬਾਹਰ ਆਉਣ ਦੇ ਨਾਲ ਉਹ ਮਾਮਲਾ ਸਾਫ਼ ਹੋ ਜਾਏਗਾ ਤੇ ਲੋਕ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ ਜਾਣਗੇ। ਤਾਂ ਕਿ ਜਿਹੜਾ ਅੱਜ ਮੁੱਦਾ ਉਹ ਜਿਹੜਾ ਰਾਜੂ ਜੇਠੀ ਵੱਲੋਂ ਉਠਾਇਆ ਜਾ ਰਿਹਾ ਕਿ ਉਹਦੇ 'ਚ ਵਿਧਾਇਕ ਜਿਹੜੇ ਬਲਕਾਰ ਸਿੱਧੂ ਨੇ ਰਾਮਗੜ੍ਹੀਆ ਭਾਈਚਾਰੇ ਨੂੰ ਜਾਂ ਪੱਗ ਨੂੰ ਲੈ ਕੇ ਜਾਂ ਔਰਤ ਨੂੰ ਲੈ ਕੇ ਉਹ ਅਪਸ਼ਬਦ ਬੋਲਦੇ ਨੇ, ਤਾਂ ਜੇਕਰ ਨਹੀਂ ਬੋਲੇ ਤਾਂ ਉਹ ਵੀ ਗੱਲ ਜਨਤਕ ਕਰਵਾਓ, ਤਾਂ ਕਿ ਜੇ ਲੋਕਾਂ ਨੂੰ ਗਲਤਫਹਿਮੀ ਹੈ ਤਾਂ ਉਹ ਲੋਕਾਂ ਦੀ ਗਲਤਫਹਿਮੀ ਦੂਰ ਹੋਵੇ। ਜੇਕਰ ਬੋਲੇ ਨੇ ਤਾਂ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਵਿਧਾਇਕ ਨੂੰ ਤੁਸੀਂ ਕਟਹਿਰੇ ਦੇ ਵਿੱਚ ਖੜਾ ਕਰੋ। ਸੋ ਉਮੀਦ ਕਰਦੇ ਹਾਂ ਕਿ ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਨੇ, ਉਹ ਇਸ ਵੀਡੀਓ ਨੂੰ, ਆਡੀਓ ਨੂੰ ਜਨਤਕ ਜ਼ਰੂਰ ਕਰਵਾਉਣਗੇ।